ਨਮਸਕਾਰ ਦੋਸਤੋ, ਮੈਂ ਤੁਹਾਡਾ ਆਪਣਾ ਅਸ਼ੋਕ। ਇਸ ਵਕਤ ਦੀਆਂ ਤਸਵੀਰਾਂ ਤੁਹਾਨੂੰ ਵਿਖਾ ਰਿਹਾ ਲਾਧੂਕਾ ਅਨਾਜ ਮੰਡੀ, ਹੜ੍ਹ ਪੀੜਤਾਂ ਦੇ ਜੋ ਇੱਥੇ ਕੈਂਪ ਲੱਗੇ ਨੇ। ਇਸ ਕੈਂਪ ਦੇ ਵਿੱਚ ਲਗਭਗ ਅਲੱਗ-ਅਲੱਗ ਪਿੰਡਾਂ ਤੋਂ, ਜੇ ਗੱਲ ਕਰੀਏ ਪਿੰਡਾਂ ਦੀ ਤੇ ਪੰਜ ਸੱਤ ਪਿੰਡਾਂ ਦੇ ਇੱਥੇ ਲੋਕ ਰੁਕੇ ਹੋਏ ਨੇ ਪਿਛਲੇ ਕਾਫੀ ਦਿਨਾਂ ਤੋਂ। ਇੱਥੇ ਇੱਕ ਨਵੀਂ ਤਸਵੀਰ ਤੁਹਾਨੂੰ ਦਿਖਾ ਰਿਹਾ। ਮੇਰੇ ਪਿੱਛੇ ਇੱਕ ਸਕੂਲ ਚੱਲ ਰਿਹਾ ਜੀ। ਇਹ ਹੜ੍ਹ ਪੀੜਤ ਦੇ ਕੈਂਪਾਂ ਦੇ ਵਿੱਚ ਜੋ ਬੱਚੇ ਨੇ, ਛੋਟੇ ਬੱਚੇ ਨੇ, ਛੋਟੇ-ਛੋਟੇ ਬੱਚੇ ਨੇ, ਇੱਥੇ ਗੁਰੂ ਮਹਾਰਾਜ ਦਾ ਪਾਠ ਚੱਲ ਰਿਹਾ, ਬੱਚੇ ਪਾਠ ਪੜ੍ਹ ਰਹੇ ਨੇ ਪੂਰੇ ਡਿਸਿਪਲਨ ਦੇ ਵਿੱਚ, ਕਿਸੇ ਤਰ੍ਹਾਂ ਦੀ ਬੱਚਿਆਂ ਨੂੰ ਕੋਈ ਸਮੱਸਿਆ ਨਹੀਂ। ਇਹ ਜੀ ਅਪਡੇਟ ਹੈ ਅਨਾਜ ਮੰਡੀ ਲਾਧੂਕਾ ਦੀ। ਤਾਂ ਆਪਾਂ ਤੁਹਾਨੂੰ ਤਸਵੀਰਾਂ ਵੀ ਦਿਖਾਉਂਦੇ ਹਾਂ।
ਉਹਦੇ ਗੁਣ ਗਾਉਂਦੇ ਛੋਟੇ ਛੋਟੇ ਬੱਚੇ।
ਹਾਰਦਾ, ਗੁੱਸੇ 'ਚ ਦਹਾੜਦਾ, ਕਿੱਕਰ ਉੱਤੇ ਚੜ੍ਹ ਗਿਆ, ਉੱਤੋਂ ਦੇ ਮੂੰਹ ਲੜ ਗਿਆ, ਦੇ ਮੂੰਹ ਦਾ ਨਾ ਕੁਛ ਗਿਆ, ਸ਼ੇਰ ਦਾ ਬੂਥਾ ਸੁੱਜ ਗਿਆ।
ਕਲੈਪਿੰਗ ਬੱਚੇ। ਨੈਕਸਟ ਬੱਚਾ, ਨੈਕਸਟ ਬੇਟਾ ਆਓ। ਵੈਰੀ ਗੁੱਡ। ਆਜੋ, ਆਜੋ।
ਓਏ, ਉਹ ਅੱਜ ਕਿੱਥੇ ਰਹਿ ਗਿਆ?
ਆਜੋ ਬੇਟਾ, ਆਜੋ। ਸ਼ਾਬਾਸ਼। ਆਜੋ, ਆਜੋ।
ਸਾਡੇ ਘਰ ਇੱਕ ਆਇਆ ਕਬੂਤਰ।
ਸਾਡੇ ਘਰ ਇੱਕ ਆਇਆ ਕਬੂਤਰ।
ਬੈਠ ਗਿਆ ਉਹ ਕੰਧ ਦੇ ਉੱਪਰ।
ਬੈਠ ਗਿਆ ਉਹ ਕੰਧ ਦੇ ਉੱਪਰ।
ਅੱਖਾਂ ਬੰਦ ਕਰਨ ਲੱਗਾ ਸੌਣ।
ਅੱਖਾਂ ਬੰਦ ਕਰਨ ਲੱਗਾ ਸੌਣ।
ਬਿੱਲੀ ਜਾਵੇ ਉਸਦੀ ਧੌਣ।
ਬਿੱਲੀ ਜਾਵੇ ਉਸਦੀ ਧੌਣ।
ਪਿੱਛੋਂ ਬਿੱਲੀ ਮਾਸੀ ਆਈ।
ਪਿੱਛੋਂ ਬਿੱਲੀ ਮਾਸੀ ਆਈ।
ਕਬੂਤਰ ਫੜਨ ਦੀ ਜੁਗਤ ਬਣਾਈ।
ਕਬੂਤਰ ਫੜਨ ਦੀ ਜੁਗਤ ਬਣਾਈ।
ਕਬੂਤਰ ਫੜਿਆ ਮਾਰ ਉਡਾਰੀ।
ਕਬੂਤਰ ਫੜਿਆ ਮਾਰ ਉਡਾਰੀ।
ਬਿੱਲੀ ਮਾਸੀ ਡੋੜੋ, ਬਿੱਲੀ ਮਾਸੀ ਡੋੜੋ।
ਕਲੈਪਿੰਗ ਕਰੋ ਬੇਟਾ। ਨੈਕਸਟ ਬੱਚਾ।
ਓਏ ਤੂੰ ਆ ਜਾ, ਤੂੰ ਆਇਆ ਨਹੀਂ ਅੱਜ।
ਠਕ ਠਕ ਕਰਦਾ ਚੌਂਕੀਦਾਰ ਕਿਹਨੇ ਸੁਣਾਇਆ ਸੀ? ਆਜੋ। ਵੈਰੀ ਗੁੱਡ, ਜਲਦੀ ਆਓ, ਦੋਨੋਂ ਆਜੋ, ਦੋਨੋਂ। ਸ਼ਾਬਾਸ਼।
ਆ ਜਾ, ਖੜਾ ਹੋ ਜਾ।
ਆਜੋ ਬੇਟਾ।
ਰਵਿੰਦਰ, ਆ ਜਾ, ਉਹਨੂੰ ਚਾਕਲੇਟ ਮਿਲੇਗੀ ਜਿਹੜਾ ਆ ਜਾ।
ਜਿਹੜਾ ਸੁਣਾਏਗਾ ਨਾ ਪੋਇਮ, ਉਹਨੂੰ ਚਾਕਲੇਟ ਮਿਲੇਗੀ। ਸ਼ਾਬਾਸ਼। ਡਰਨਾ ਨਹੀਂ। ਕੱਲ੍ਹ ਕਿੰਨੇ ਜਾਣਿਆਂ ਨੇ ਸੁਣਾਈ ਸੀਗੀ? ਆਜੋ।
ਰਵਿੰਦਰ, ਆ ਜਾ।
ਹਾਂਜੀ, ਆਪਾਂ ਜੀ ਅਨਾਜ ਮੰਡੀ ਲਾਧੂਕਾ ਦੀ ਗੱਲ ਕਰ ਰਹੇ ਹਾਂ, ਜਿੱਥੇ ਬੱਚੇ ਘਰ ਦੇ ਵਿੱਚੋਂ ਜ਼ਰੂਰ ਜੇ ਬਾਹਰ ਆਏ ਆ, ਪਰ ਇਹ ਘਰ ਦੇ ਨਾਲ ਇੱਕ ਜੋ ਸਕੂਲ ਹੈ, ਸਕੂਲ ਕਿਹੜਾ ਸਕੂਲ ਹੈ ਔਰ ਜਿਹੜੇ ਬੱਚਿਆਂ ਦੇ ਸਕੂਲ ਛੁੱਟੀਆਂ ਨੇ, ਜਿੱਥੇ ਡੋਬਾ ਆ ਚੁੱਕਿਆ, ਹੜ੍ਹ ਪੀੜਤਾਂ ਨੂੰ ਜੋ ਵੱਡੀ ਸਮੱਸਿਆ ਬਣੀ ਸੀ। ਤੁਸੀਂ ਵੇਖ ਲਓ, ਵੱਡੀ ਗਿਣਤੀ ਦੇ ਵਿੱਚ ਬੱਚੇ ਲਾਧੂਕਾ ਸਕੂਲ, ਕਹਿ ਸਕਦੇ ਆ ਕਿ ਜੋ ਹੜ੍ਹ ਪੀੜਤਾਂ ਦਾ ਜੋ ਕੈਂਪ ਬਣਿਆ, ਇੱਥੇ ਇੱਕ ਸਕੂਲ ਖੁੱਲਿਆ। ਤਾਂ ਨਾਲ ਦੇਖੋ ਟੀਚਰ ਸਾਹਿਬਾਨ ਵੀ ਇੱਥੇ ਪਹੁੰਚੇ ਹੋਏ ਨੇ, ਅਲੱਗ-ਅਲੱਗ ਬੱਚਿਆਂ ਦੀ ਨੌਲੇਜ ਲੈ ਰਹੇ ਨੇ, ਅਲੱਗ-ਅਲੱਗ ਬੱਚਿਆਂ ਕੋਲੋਂ ਕਹਾਣੀਆਂ ਸੁਣ ਰਹੇ ਨੇ। ਪਹਿਲਾਂ ਪਾਠ ਪੂਜਾ ਹੋਈ ਹੈ, ਪਰ ਇਸ ਤੋਂ ਬਾਅਦ ਸਕੂਲ ਲੱਗਿਆ, ਛੋਟੇ ਛੋਟੇ ਬੱਚੇ ਨੇ। ਆਪਾਂ ਜੀ ਜਾਣਕਾਰੀ ਵੀ ਲੈਂਦੇ ਆ ਜੀ। ਮੈਡਮ ਜੀ, ਤੁਹਾਡਾ ਸ਼ੁਭ ਨਾਮ ਜੀ?
ਮੇਰਾ ਨਾਮ ਹਰਸ਼ਰਨਜੀਤ ਕੌਰ ਹੈ। ਮੈਂ ਚਾਈਲਡ ਹੈਲਪਲਾਈਨ ਦੀ ਸਟਾਫ ਹਾਂ, ਡੀਸੀ ਆਫਿਸ ਫਾਜ਼ਿਲਕਾ ਤੋਂ ਆਈ ਹਾਂ।
ਜੀ।
ਮੇਰੀ ਡਿਊਟੀ ਲੱਗੀ ਸੀ ਕਿ ਬੱਚਿਆਂ ਦੀ ਦੇਖਭਾਲ ਦੇਖਣਾ ਹੈ ਕਿ ਇਹਨਾਂ ਦਾ ਕੀ ਇਹਨਾਂ ਦੀਆਂ ਨੀਡਸ ਹੈਗੀਆਂ ਹੈ, ਇਹਨਾਂ ਨੂੰ ਕਿਸ ਚੀਜ਼ ਦੀ ਜ਼ਰੂਰਤ ਹੈਗੀ ਆ, ਬੱਚਿਆਂ ਨੂੰ ਕਿਸ ਤਰ੍ਹਾਂ ਗਾਈਡ ਕਰਨਾ ਹੈ। ਤੇ ਇਹ ਸਰ ਇੱਥੇ ਪ੍ਰਿੰਸੀਪਲ ਹੈ ਲਾਧੂਕਾ ਦੇ, ਉਹਨਾਂ ਨੇ ਬੱਚਿਆਂ ਨੂੰ ਇਕੱਠਾ ਕਰਕੇ ਦਿੱਤਾ ਇੱਥੇ ਆ। ਨਾਲ ਲੜਕੀਆਂ ਇਹ ਵੀ ਸੇਵਾ ਕਰਾਉਂਦੀਆਂ ਹੈ। ਇਹ ਬੱਚਿਆਂ ਨੂੰ ਇੱਥੇ ਬਿਠਾਉਂਦੀਆਂ ਹੈ, ਇਹਨਾਂ ਦਾ ਡਿਸਪਲਿਨ ਇਹਨਾਂ ਨੂੰ ਦੱਸਦੀਆਂ ਵੀ ਕਿਸ ਤਰ੍ਹਾਂ ਰੱਖਣਾ ਹੈ। ਮੇਰੇ ਨਾਲ ਇਹ ਵੀ ਪੂਰੀ ਹੈਲਪ ਕਰਾਉਂਦੀਆਂ ਬੱਚੀਆਂ। ਤੇ ਅਸੀਂ ਇਹਨਾਂ ਨੂੰ ਜਿੰਨਾ ਸਾਡੇ ਤੋਂ ਹੋ ਸਕਦਾ ਸੀ ਪੜ੍ਹਾਈ ਦੇ ਟੱਚ 'ਚ ਵੀ ਰੱਖਦੇ ਹਾਂ, ਬਾਕੀ ਇਹਨਾਂ ਨੂੰ ਕੈਂਪ ਦੇ ਵਿੱਚ ਰਹਿਣਾ ਦੱਸਦੇ ਹਾਂ ਵੀ ਕਿਸ ਤਰ੍ਹਾਂ ਕੈਂਪ ਦੇ ਵਿੱਚ ਰਹਿਣਾ ਹੈ, ਆਪਣੇ ਆਪ ਨੂੰ ਕਿਸ ਤਰ੍ਹਾਂ ਰੱਖਣਾ ਹੈ। ਪਸ਼ੂ ਵੀ ਹੈ ਇੱਥੇ, ਇਹਨਾਂ ਤੋਂ ਦੂਰ ਰਹਿਣਾ ਹੈ, ਜੇ ਕੋਈ ਟਰਾਲੀ ਆਉਂਦੀ ਹੈ ਉਹਦੇ ਤੋਂ ਦੂਰ ਰਹਿਣਾ ਹੈ, ਸਫਾਈ ਰੱਖਣੀ ਹੈ ਤੇ ਆਰਾਮ ਨਾਲ ਬੈਠਣਾ ਹੈ। ਸਾਰਾ ਦਿਨ ਬੱਚੇ ਇੱਧਰ ਉੱਧਰ ਗਰਮੀ ਦੇ ਵਿੱਚ ਨਾ ਫਿਰਨ, ਇਸ ਕਰਕੇ ਇਹਨਾਂ ਨੂੰ ਜਿਹੜਾ ਇੱਥੇ ਬਿਠਾਇਆ ਜਾਂਦਾ ਹੈ ਤਾਂ ਕਿ ਕੁਝ ਸਮਾਂ ਮਾਂ-ਬਾਪ ਵੀ ਆਪਣੇ ਹੋਰ ਕੰਮਕਾਰ ਕਰ ਲੈਣ, ਕਿਉਂਕਿ ਜੋ ਮੁਸੀਬਤ ਆਈ ਹੋਈ ਆ ਇਸ ਦੇ ਵਿੱਚ ਉਹਨਾਂ ਨੇ ਆਪਣੇ ਅੱਗੇ ਜੋ ਵੀ ਕੰਮ ਕਰਨੇ ਆ ਉਹ ਆਰਾਮ ਨਾਲ ਕਰ ਸਕਣ, ਕਿਉਂਕਿ ਬੱਚੇ ਜਿਹੜੇ ਆ ਇਹਨਾਂ ਨੂੰ ਇਹਨਾਂ ਚੀਜ਼ਾਂ ਦਾ ਨਹੀਂ ਪਤਾ ਕਿ ਉਹਨਾਂ ਦੇ ਨਾਲ ਕੀ ਹੋਇਆ ਹੈ। ਇਹਨਾਂ ਨੇ ਤਾਂ ਸਿਰਫ ਆਪਣਾ ਜਿਹੜਾ ਬਚਪਨ ਹੈ ਉਹੀ ਜਿਹੜਾ ਬਤੀਤ ਕਰਨਾ ਹੈ ਉਸੇ ਤਰੀਕੇ ਨਾਲ, ਤੇ ਇਹਨਾਂ ਦੇ ਉੱਪਰ ਕੋਈ ਇਹਦਾ ਅਸਰ ਨਾ ਹੋਵੇ ਜੋ ਵੀ ਹੜ੍ਹ ਪੀੜਤਾਂ ਦੇ ਨਾਲ ਹੋ ਰਿਹਾ ਹੈ। ਇਹ ਬੱਚੇ ਖੁਸ਼ ਰਹਿਣ ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਬੱਚਿਆਂ ਨੂੰ ਉਹੀ ਮਾਹੌਲ ਮਿਲੇ ਜੋ ਇਹਨਾਂ ਨੂੰ ਪਹਿਲਾਂ ਮਿਲ ਰਿਹਾ ਸੀ ਹੜ੍ਹ ਆਉਣ ਤੋਂ। ਧੰਨਵਾਦ ਜੀ।
ਜੀ, ਮੈਡਮ ਜੀ, ਕਿੰਨੇ ਦਿਨਾਂ ਤੋਂ ਸਕੂਲ ਲੱਗ ਰਿਹਾ ਜੀ?
ਸਰ, ਅਸੀਂ 4 ਤਰੀਕ ਤੋਂ ਲਗਾਤਾਰ ਆ ਰਹੇ ਹਾਂ।
ਜੀ।
ਹਾਂਜੀ।
ਤਾਂ ਸਵੇਰ ਕਿੰਨੇ ਵਜੇ ਕਲਾਸ ਸ਼ੁਰੂ ਹੋ ਰਹੀ ਤੇ ਕਦੋਂ ਸਮਾਪਤ ਕਰਦੇ ਹੋ?
ਸਰ, ਤਕਰੀਬਨ 10 ਵਜੇ ਤੱਕ ਸਾਰੇ ਬੱਚੇ ਆ ਜਾਂਦੇ ਇੱਥੇ।
ਜੀ।
ਹਾਂਜੀ।
ਤਾਂ ਇੱਥੇ ਜਿਹੜੇ ਬੱਚੇ ਕਿੰਨੀ ਕਿੰਨੀ ਉਮਰ ਦੇ ਜਾਂ ਕਿਹੜੀ ਕਿਹੜੀ ਕਲਾਸ ਦੇ ਕਹਿ ਸਕਦੇ ਆ?
ਸਰ, ਇੱਥੇ ਨਰਸਰੀ ਤੋਂ ਲੈ ਕੇ 9th ਤੱਕ ਦੇ ਬੱਚੇ ਸਾਰੇ ਹੀ ਹੈਗੇ ਆ।
ਤਾਂ ਇਸ ਸਕੂਲ ਦੇ ਵਿੱਚ ਕਿੰਨੇ ਸਟਾਫ ਮੈਂਬਰ ਸੇਵਾ ਦੇ ਰਹੇ ਨੇ?
ਸਰ, ਇੱਥੇ ਤਿੰਨ ਬੱਚੀਆਂ, ਸਰ, ਪ੍ਰਿੰਸੀਪਲ ਸਰ, ਉਹਨਾਂ ਦੀਆਂ ਸਟੂਡੈਂਟ ਹੈਗੀਆਂ ਇਹ ਤਿੰਨ ਚਾਰ ਲੜਕੀਆਂ ਹੈ।
ਜੀ।
ਤੇ ਦੋ ਅਸੀਂ ਸੁਪਰਵਾਈਜ਼ਰ ਹਾਂ ਡੀਸੀ ਆਫਿਸ ਫਾਜ਼ਿਲਕਾ ਤੋਂ।
ਜੀ।
ਸਾਨੂੰ ਮੈਮ ਰੀਤੂ ਬਾਲਾ ਨੇ ਭੇਜਿਆ ਇੱਥੇ।
ਤੇ ਇਹ ਸੇਵਾਵਾਂ ਜੀ ਕਿੰਨੇ ਦਿਨ ਚੱਲਣਗੀਆਂ?
ਸਰ, ਜਦੋਂ ਤੱਕ ਸਾਡੀ ਡਿਊਟੀ ਲੱਗੇਗੀ, ਅਸੀਂ ਆਵਾਂਗੇ ਸਰ। ਮੈਮ ਤੇ ਉਹ ਸਾਨੂੰ ਕਦੋਂ ਤੱਕ ਭੇਜਦੇ ਆ ਤੇ ਕੋਸ਼ਿਸ਼ ਕਰਦੇ ਆ, ਮਹਾਰਾਜ ਅੱਗੇ ਅਰਦਾਸ ਕਰਦੇ ਆ ਵੀ ਜਲਦੀ ਤੋਂ ਜਲਦੀ ਇਹਨਾਂ ਦੀਆਂ ਜਿਹੜੀਆਂ ਮੁਸੀਬਤਾਂ ਉਹ ਹੱਲ ਹੋਣ ਤੇ ਆਪੋ ਆਪਣੇ ਘਰਾਂ 'ਚ ਜਾਣ, ਆਪਦੇ ਆਪਦੇ ਸਕੂਲ ਜਾਣ ਬੱਚੇ।
ਇਸ ਅਨਾਜ ਮੰਡੀ ਦੇ ਕੈਂਪ 200-250 ਘਰ ਨੇ। ਤੁਹਾਡਾ ਜਿਹੜੇ ਅੱਜ ਜੋ ਇਸ ਝੌਂਪੜੀਆਂ ਵਿੱਚ, ਦੁਕਾਨਾਂ ਤੇ ਜੋ ਬੱਚੇ ਰਹਿ ਰਹੇ ਆ, ਤੁਹਾਡਾ ਕੀ ਉਹਨਾਂ ਦੇ ਪਰਿਵਾਰ ਨੂੰ ਮੈਸੇਜ ਹੈ?
ਉਹਨਾਂ ਦੇ ਪਰਿਵਾਰ ਨੂੰ ਇਹੀ ਮੈਸੇਜ ਆ ਵੀ ਜ਼ਿਆਦਾ ਤੋਂ ਜ਼ਿਆਦਾ ਆਪਣੇ ਬੱਚਿਆਂ ਨੂੰ ਇੱਥੇ ਭੇਜੋ ਤਾਂ ਕਿ ਬੱਚੇ ਜਿਹੜੇ ਆ ਉਹ ਸਹੀ ਦਿਸ਼ਾ ਉਹਨਾਂ ਨੂੰ ਦਿੱਤੀ ਜਾ ਸਕੇ, ਉਹਨਾਂ ਨੂੰ ਬਿਮਾਰੀਆਂ ਤੋਂ ਬਚਾਇਆ ਜਾ ਸਕੇ। ਤੇ ਤੁਸੀਂ ਕੋਸ਼ਿਸ਼ ਕਰੋ ਵੀ ਜੇ ਅਸੀਂ ਇੱਥੇ ਬੈਠੇ ਹਾਂ ਤੇ ਤੁਸੀਂ ਆਪਣੇ ਬੱਚੇ ਇੱਥੇ ਕਮ ਸੇ ਕਮ ਪਹੁੰਚਾਓ, ਤੇ ਇੰਨਾ ਹੀ ਬਸ ਕਹਿਣਾ ਚਾਹਾਂਗੇ ਜੀ।
ਜੀ, ਟੈਂਟ ਲੱਗਿਆ ਹੈ, ਥੋੜਾ ਗਰਮੀ ਦਾ ਮੌਸਮ ਹੈ, ਕੋਈ ਕਿਸੇ ਤਰ੍ਹਾਂ ਦੀ ਕੋਈ ਜ਼ਰੂਰਤ ਹੈ, ਪੱਖੇ ਦੀ, ਲਾਈਟ ਦੀ ਮੰਗ ਕਰ ਸਕਦੇ ਹੋ, ਇਸ ਤਰ੍ਹਾਂ ਦੀ ਕੋਈ ਜ਼ਰੂਰਤ ਹੈ?
ਸਰ, ਪੱਖੇ ਦਾ ਤਾਂ ਹੁਣ ਤੁਹਾਨੂੰ ਪਤਾ ਹੀ ਹੈ ਵੀ ਇਹ ਬੱਚੇ ਜਿਹੜੇ ਮੁਸੀਬਤ ਚੋਂ ਨਿਕਲ ਕੇ ਆਏ ਆ, ਇੱਥੇ ਜਿਹੜੇ ਗਰਮੀ 'ਚ ਬੈਠੇ ਹੋਏ ਆ ਵਿਚਾਰੇ, ਤੇ ਕੋਸ਼ਿਸ਼ ਹੈ ਵੀ ਕੋਈ ਇਹਨਾਂ ਨੂੰ ਇਹ ਸਹਾਇਤਾ ਦਿੱਤੀ ਜਾਵੇ ਵੀ ਇਹ ਪੱਖੇ ਦੇ ਥੱਲੇ ਬੈਠਣ।
ਹਾਂਜੀ ਜੀ, ਸਾਡਾ ਇਸ ਚੈਨਲ ਦੇ ਮਾਧਿਅਮ ਦੇ ਰਾਹੀਂ ਇਹੀ ਹੈ ਕਿ ਬੱਚੇ ਸਕੂਲ